ਅੱਜ ਦੀ ਜਿਹੜੀ ਵੀਡੀਓ ਹੋਏਗੀ ਨਾ, ਉਹ ਬਹੁਤ ਹੀ ਗੁੱਡ ਵਾਲੀ ਵੀਡੀਓ ਹੋਣੀ ਜੀ। ਇਹਦੇ ਵਿੱਚ ਅਸੀਂ ਪਾਰਟੀ ਕਲੈਕਸ਼ਨ ਦਿਖਾਉਣੀ ਹੈ ਤੁਹਾਨੂੰ ਔਰ ਸਾਰੀ ਪਾਰਟੀ ਕਲੈਕਸ਼ਨ ਹੈ ਗੁੱਡ ਵਾਲੀ, ਐਕਸਕਲੂਸਿਵ ਪੀਸਿਸ। ਕਿੰਨੀ ਪਿਆਰੀ ਚੀਜ਼ ਹੈ। ਆਹ ਪੂਰੀ ਫਰੰਟ ਤੇ ਮਿਲਣਾ ਤੁਹਾਨੂੰ, ਗਲੇ ਦੇ ਉੱਪਰ ਤੁਹਾਨੂੰ ਬਿਊਟੀਫੁਲ ਐਮਬ੍ਰੋਇਡਰੀ ਮਿਲ ਰਹੀ ਹੈ, ਠੀਕ ਹੈ। ਕਰਾ ਲਓ, ਪਾਈਪਿੰਗ ਕਰਾ ਲਓ, ਸਾਰੇ ਅੰਬੀਆਂ ਦਾ ਜਿਹੜਾ ਕੰਮ ਹੈਗਾ, ਦੇਖੋ ਲਾਗੇ ਉਹਦੇ ਦਿਖਾਓ ਜੀ। ਆ ਦੇਖੋ, ਬਿਊਟੀਫੁਲ ਹੈਂਡ ਦੁਪੱਟਾ, ਇੱਕ ਆਹ ਕਲਰ ਵਿੱਚ ਅਵੇਲੇਬਲ ਹੈਗਾ, ਠੀਕ ਹੈ ਜੀ। ਆਹ ਦੋ ਕਲਰ ਹੈਗੇ। ਬਿਊਟੀਫੁਲ ਔਰ ਅਸਲੀ ਵਾਲੀ ਬਰਾਸੋ ਹੈ, ਕੋਈ ਰਫ ਜੀ ਨਹੀਂ ਹੈਗੀ, ਕਾਪੀ ਨਹੀਂ ਹੈਗੀ ਜੀ, ਬਹੁਤ ਪਿਆਰੀ ਹੈ, ਠੀਕ ਹੈ। ਦੋਨਾਂ ਦੀ ਆਪਣੀ ਗ੍ਰੇਸ। ਸਾਡੇ ਕੋਲ ਸੂਟ ਸਵਾਉਂਦੇ ਨੇ, ਉਹ ਸਾਨੂੰ ਪਲੀਜ਼ ਟਾਈਮਲੀ ਪਹਿਲਾਂ ਹੀ ਸੂਟ ਦੇ ਕੇ ਜਾਇਆ ਕਰੋ। ਬਹੁਤ ਹੀ ਕਾਹਲੀ ਦੇ ਵਿੱਚ ਸੂਟ ਅਸੀਂ ਸੀ ਤੇ ਦਵਾਂਗੇ, ਬਟ ਉਹ ਇੰਨੀ ਅੱਛੀ ਆਊਟਪੁੱਟ ਨਹੀਂ ਆਉਂਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਵੀਡੀਓ ਹੋਏਗੀ ਨਾ, ਉਹ ਬਹੁਤ ਹੀ ਗੁੱਡ ਵਾਲੀ ਵੀਡੀਓ ਹੋਣੀ ਜੀ। ਇਹਦੇ ਵਿੱਚ ਅਸੀਂ ਪਾਰਟੀ ਕਲੈਕਸ਼ਨ ਦਿਖਾਉਣੀ ਹੈ ਤੁਹਾਨੂੰ ਔਰ ਸਾਰੀ ਪਾਰਟੀ ਕਲੈਕਸ਼ਨ ਹੈ ਗੁੱਡ ਵਾਲੀ, ਐਕਸਕਲੂਸਿਵ ਪੀਸਿਸ ਹੋਣਗੇ ਜੀ, ਠੀਕ ਹੈ। ਬਹੁਤ ਹੀ ਕਲਰ ਵੀ ਕਲਰਫੁਲ ਕਹਿ ਸਕਦੇ ਹੋ, ਹਨਾ। ਪ੍ਰੋਪਰ ਪਾਰਟੀ suits ਹਰ ਤਰੀਕੇ ਦੇ ਕਵਰ ਕਰਨੇ ਆਪਾਂ, ਠੀਕ ਹੈ। ਤੇ ਨਾਲੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਅੱਛਾ ਸਪੋਰਟ ਕਰ ਰਹੇ ਹੋ ਤੇ ਐਦਾਂ ਹੀ ਜੁੜੇ ਰਹੋ ਜੀ ਸਾਡੇ ਨਾਲ, ਠੀਕ ਹੈ ਜੀ। ਸੋ ਕਰਦੇ ਹਾਂ ਸਟਾਰਟ। ਬਹੁਤ ਹੀ ਬਿਊਟੀਫੁਲ ਪੀਸ ਹੈ ਜੀ ਇਹ, ਠੀਕ ਹੈ। ਕਲਰ ਦੇਖੋ ਇਹਦਾ, ਮੈਰੂਨ ਵਾਈਨ ਕਲਰ ਦਾ ਸੂਟ ਹੈਗਾ ਹੈ। ਆਹ ਦੇਖੋ, ਆਹ ਆਏਗੀ ਜੀ ਇਹਦੀ ਪਲੇਨ ਬਾਟਮ, ਬੜੀ ਅੱਛੀ ਕੁਆਲਿਟੀ ਦੀ ਬਾਟਮ ਹੈ, ਠੀਕ ਹੈ ਜੀ। ਐਂਡ ਬਨਾਰਸੀ ਅੱਜ ਕੱਲ ਜਿੱਦਾਂ ਡਿਮਾਂਡ ਵਿੱਚ ਹੈਗਾ ਤੇ ਆਪਾਂ ਨਾ ਬਨਾਰਸੀ ਦੇ ਵਿੱਚ ਵੀ ਤੁਹਾਨੂੰ ਸਿੰਪਲ ਬਨਾਰਸੀ ਨਹੀਂ ਲੈ ਕੇ ਆਏ। ਆਹ ਦੇਖੋ ਕਿੰਨੀ ਪਿਆਰੀ ਚੀਜ਼ ਹੈ। ਆਹ ਪੂਰੀ ਫਰੰਟ ਤੇ ਮਿਲਣਾ ਤੁਹਾਨੂੰ, ਗਲੇ ਦੇ ਉੱਪਰ ਤੁਹਾਨੂੰ ਬਿਊਟੀਫੁਲ ਐਮਬ੍ਰੋਇਡਰੀ ਮਿਲ ਰਹੀ ਹੈ, ਠੀਕ ਹੈ। ਔਰ ਦੇਖੋ ਆ ਬਾਕੀ ਸਾਰਾ ਬਨਾਰਸੀ ਵਰਕ ਮਿਲ ਰਿਹਾ ਔਰ ਪਿੱਛੋਂ ਦੇਖੋ ਪ੍ਰੋਪਰ ਵੇਵਿੰਗ ਹੈ ਔਰ ਪ੍ਰੋਪਰ ਅੱਛੀ ਵਾਲੀ ਸਿਲਕ ਹੈ, ਬਹੁਤ ਹੀ ਵਧੀਆ ਵਾਲੀ, ਪਿਓਰ ਵਾਲੀ, ਠੀਕ ਹੈ ਜੀ। ਆ ਦੇਖੋ, ਆ ਪੂਰੀ ਸ਼ਰਟ ਦੀ ਹੋ ਗਈ ਜੇ ਫਰੰਟ, ਠੀਕ ਹੈ। ਘੇਰੇ ਤੇ ਮਿਲਣਾ ਹੈ ਤੁਹਾਨੂੰ ਇਹ ਬਾਰਡਰ, ਠੀਕ ਹੈ। ਔਰ ਅੱਛੀ ਆਰਾਮ ਨਾਲ ਲੰਬੇ ਤੋਂ ਲੰਬਾ ਬੰਦਾ ਵੀ ਆਪਣੀ ਲੈਂਥ ਵਾਲਾ ਅੱਛੇ ਤਰੀਕੇ ਨਾਲ ਬਣਵਾ ਸਕਦਾ ਹੈ। ਬੈਕ ਪਲੇਨ ਆਏਗੀ ਔਰ ਇਹ ਮਿਲਣੀ ਹੈ ਤੁਹਾਨੂੰ ਬਾਹਾਂ ਔਰ ਸਾਈਡ ਤੇ ਤੁਹਾਨੂੰ ਮਿਲਣਗੇ ਜੀ ਆ ਬਾਰਡਰ। ਤੇ ਜਿਹੜੀ ਬਾਟਮ ਹੈਗੀ ਹੈ ਉਹ ਤੁਹਾਨੂੰ ਦਿਖਾਤੀ ਅਸੀਂ, ਪਲੇਨ ਹੈ, ਬੈਕ ਵੀ ਪਲੇਨ ਹੈ। ਤੇ ਦੁਪੱਟਾ ਦੇਖੋ ਇਹਦਾ, ਦੁਪੱਟਾ ਬਹੁਤ ਹੀ ਪਿਆਰਾ ਦੁਪੱਟਾ ਹੈ। ਆ ਦੇਖੋ, ਦੁਪੱਟਾ ਇਦਾਂ ਮਿਲੇਗਾ ਤੁਹਾਨੂੰ ਪ੍ਰੋਪਰ। ਆ ਦੇਖੋ, ਔਰ ਚਾਰੋਂ ਸਾਈਡ ਦੇ ਉੱਪਰ ਇਦਾਂ ਮਿਲਣਾ ਹੈ ਜੀ ਬਾਰਡਰ। ਬਿਊਟੀਫੁਲ ਪੀਸ, ਬਹੁਤ ਹੀ ਸੋਹਣੇ ਵਾਲਾ ਪੀਸ ਹੈ, sober, elegant and party collection, ਠੀਕ ਹੈ ਜੀ। ਪ੍ਰਾਈਸ ਹੈਗਾ ਜੀ ਇਹਦਾ 2500, ਠੀਕ ਹੈ ਜੀ। 2500 ਇਹਦਾ ਹੈਗਾ ਜੀ ਪ੍ਰਾਈਸ, ਠੀਕ ਹੈ। ਹੁਣ ਜਿਹੜੀਆਂ ਚੀਜ਼ਾਂ ਦਿਖਾ ਰਹੇ ਹਾਂ, ਬਹੁਤ ਹੀ ਬਿਊਟੀਫੁਲ ਪੀਸਿਸ ਨੇ। ਆਹ ਦੇਖੋ, ਇਹ ਜਿੱਦਾਂ ਆਂਦੇ ਆ ਨਾ ਜੀ ਇਹ ਚੀਜ਼ਾਂ, ਕੱਲੀਆਂ ਸ਼ਰਟ ਪੀਸ ਹੁੰਦੀਆਂ ਤੇ ਜਿੱਦਾਂ ਕੋਈ ਕਹੇਗਾ, ਉਹਦੇ ਹਿਸਾਬ ਦੇ ਨਾਲ ਅਸੀਂ ਕਸਟਮਰ ਨੂੰ ਇਹਦੇ ਨਾਲ ਬਾਟਮ ਰੈਡੀ ਕਰਾ ਕੇ ਦੇ ਦਾਂਗੇ। ਬਿਊਟੀਫੁਲ ਪੀਸ, ਅਲੱਗ ਹੀ ਗ੍ਰੇਸ ਹੁੰਦੀ ਹੈ ਇਹਨਾਂ ਦੀ। ਤੁਸੀਂ ਚਾਹੇ ਕੁਝ ਵੀ ਨਾ ਕਰਾਓ ਸੂਟ ਉੱਪਰ, ਸਿੰਪਲ ਸਟਿਚ ਕਰਵਾਓ ਵਿਦ ਗੋਲਡਨ ਕਲਰ ਦੀ ਆਹ ਜਿਹੜੀ ਟੇਪਿੰਗ ਕਰਾ ਲਓ, ਪਾਈਪਿੰਗ ਕਰਾ ਲਓ, ਸਾਰੇ ਅੰਬੀਆਂ ਦਾ ਜਿਹੜਾ ਕੰਮ ਹੈਗਾ, ਦੇਖੋ ਲਾਗੇ ਉਹਦੇ ਦਿਖਾਓ ਜੀ। ਆ ਦੇਖੋ, ਬਿਊਟੀਫੁਲ ਹੈਂਡ ਵਰਕ, ਪੂਰਾ ਤਿੱਲਾ ਘੁਮਾਇਆ ਹੋਇਆ ਹੈ, ਪੂਰਾ ਸਿੱਪੀ।
ਪੂਰਾ ਕੰਪਲੀਟ ਹੈਂਡਵਰਕ ਹੈ।
ਹਾਂ, ਕੰਪਲੀਟ, ਕਿਤੇ ਵੀ ਮਸ਼ੀਨ ਦਾ ਇੱਕ ਵੀ ਟੱਚ ਨਹੀਂ ਹੈਗਾ, ਪ੍ਰੋਪਰ ਹੈਂਡ ਵਰਕ ਔਰ ਐਕਸਕਲੂਸਿਵ ਪੀਸ, ਬਹੁਤ ਹੀ ਸੋਹਣਾ ਕਲਰ ਵੀ ਬੜਾ ਪਿਆਰਾ ਔਰ ਇਹ ਪਿਓਰ ਫੈਬਰਿਕ ਹੈਗਾ ਹੈ, ਠੀਕ ਹੈ ਜੀ। ਕਾਫੀ ਕਲਰ ਹੈ, ਕਾਫੀ ਕਲਰ ਦੇ ਉੱਪਰ ਬੜੇ ਬਿਊਟੀਫੁਲ ਤਰੀਕੇ ਦੇ ਨਾਲ ਇਹਨਾਂ ਨੂੰ ਕਰਾਇਆ ਹੋਇਆ ਹੈ ਤੇ ਇਹ ਪੈਣਾ ਹੈ ਜੀ ਤੁਹਾਨੂੰ 2250 ਦਾ, ਠੀਕ ਹੈ। ਇੱਕ ਇਹਦੇ ਵਿੱਚ ਆਹ ਕਲਰ ਹੈਗਾ, ਇਹ ਬਲੂ ਕਲਰ ਹੈ, ਉਹ ਕਾਫੀ ਸੀਗਾ। ਆ ਦੇਖੋ, ਆ ਬਲੂ ਕਲਰ ਦੇ ਉੱਪਰ ਇਹਦੇ ਤੇ ਆਪਣੀ ਇੱਕ ਅਲੱਗ ਹੀ ਗ੍ਰੇਸ ਹੈ ਜੀ, ਬਿਊਟੀਫੁਲ ਪੀਸ, ਠੀਕ ਹੈ। ਤੇ ਇਹਦੇ ਨਾਲ ਨਾ ਤੁਸੀਂ ਕੀ ਕਰ ਸਕਦੇ ਹੋ, ਇਹ ਤੁਹਾਨੂੰ 2250 ਦਾ ਪੈਣਾ, 2250 ਦੀ ਸ਼ਰਟ ਹੈ, ਠੀਕ ਹੈ ਜੀ, 2.5 ਮੀਟਰ। ਤੇ ਇਹਦੇ ਨਾਲ ਨਾ ਜਿੱਦਾਂ ਆਪਾਂ ਕੋ ਕਈਆਂ ਕੋ suits ਪਏ ਹੁੰਦੇ ਨੇ, ਹੈਵੀ suits, ਉਹਨਾਂ ਦੀਆਂ ਬਾਟਮਸ ਪਈਆਂ ਹੁੰਦੀਆਂ, ਕਈਆਂ ਨਾਲ ਆਪਾਂ ਸਕਰਟਸ ਸਵਾਈਆਂ ਹੁੰਦੀਆਂ, ਸ਼ਰਾਰੇ ਗਰਾਰੇ ਕੁਝ ਵੀ ਆਪਣੇ ਘਰ ਮਲਟੀ ਕਲਰ ਜਿਹਾ ਹੈਗਾ ਜੋ ਕੁਛ ਨਾ ਕੁਛ ਮਿਲ ਹੀ ਜਾਂਦਾ ਹੁੰਦਾ ਹੈ, ਠੀਕ ਹੈ। ਅਦਰਵਾਈਜ਼ ਆਪਾਂ ਤੁਹਾਨੂੰ ਰੈਡੀ ਕਰਵਾ ਦਾਂਗੇ ਤੁਹਾਡੀ ਚੋਇਸ ਦੇ ਹਿਸਾਬ ਦੇ ਨਾਲ, ਠੀਕ ਹੈ ਜੀ। ਤੇ ਸ਼ਰਟ ਜਿਹੜੀ ਹੈਗੀ ਹੈ, ਇਹ ਪੈਣੀ ਹੈ ਜੀ ਤੁਹਾਨੂੰ 2250 ਦੀ, 2250 ਦੀ, ਠੀਕ ਹੈ ਜੀ। ਸੋ ਹੁਣ ਇੱਕ ਹੋਰ ਬੜੀ ਪਿਆਰੀ ਚੀਜ਼ ਹੈ, ਦੂਸਰਾ ਪੀਸ ਹੈਗਾ, ਬਿਊਟੀਫੁਲ ਪੀਸ, ਘੀਆ ਜਿਹਾ ਕਲਰ ਹੈਗਾ ਹੈ। ਆ ਦੇਖੋ ਕਿੰਨਾ ਪਿਆਰਾ ਪੀਸ ਹੈ, ਠੀਕ ਹੈ। ਆ ਸਾਰੇ ਉੱਪਰ ਨਾ ਆ ਸਿੰਗਲ ਟਾਂਕਾ ਐਮਬ੍ਰੋਇਡਰੀ ਹੋਈ ਹੋਈ, ਸੇਮ ਥ੍ਰੈਡ ਕਲਰ ਨਾਲ ਥ੍ਰੈਡ ਲੱਗਾ ਹੋਇਆ ਤੇ ਉਹ ਸਾਰੇ ਥ੍ਰੈਡ ਦੇ ਉੱਪਰ ਪ੍ਰੋਪਰ ਹੈਂਡ ਵਰਕ ਦੇ ਨਾਲ ਆ ਸਿਤਾਰੇ। ਆ ਦੇਖੋ, ਆ ਥੋੜਾ ਜਿਹਾ ਇਦਾਂ ਮੈਂ ਹਿਲਾਉਣੀ ਆ ਤੇ ਆ ਦੇਖੋ ਸ਼ਿਮਰ ਆ ਰਹੀ ਹੈ ਨਾ, ਤੇ ਇਹ ਉਹ ਲੱਗਾ ਹੋਇਆ ਪਿਓਰ ਫੈਬਰਿਕ ਜੇ। ਇਹ ਇਹਦੇ ਨਾਲ ਬਾਟਮ ਹੈ, ਪਿਓਰ ਕਰੇਪ ਦੀ ਬਾਟਮ ਹੈ ਜੀ ਇਹ, ਠੀਕ ਹੈ। 4100 ਦਾ ਪੈਣਾ ਤੁਹਾਨੂੰ ਇਹ with bottom, 4100, full suit without dupatta। ਇੱਕ ਆਹ ਕਲਰ ਇਹ 'ਚ ਅਵੇਲੇਬਲ ਹੈਗਾ, ਠੀਕ ਹੈ ਜੀ। ਆ ਦੋ ਕਲਰ ਹੈਗੇ ਇਹਦੇ 'ਚ।
ਖੋਲ ਦੋ ਥੋੜਾ ਇਹਨੂੰ।
ਠੀਕ ਹੈ ਜੀ, ਬਿਊਟੀਫੁਲ ਪੀਸ। ਇਹਦੇ ਤੇ ਅਲੱਗ ਗ੍ਰੇਸ ਆ ਰਹੀ ਹੈ, ਉਹਦੇ ਤੇ ਅਲੱਗ ਗ੍ਰੇਸ ਹੈ, ਠੀਕ ਹੈ ਜੀ। ਆ ਦੇਖੋ, ਦੋ ਕਲਰਸ ਹੋ ਗਏ ਨਾ। ਆ ਦੇਖੋ, ਆ ਦੋਨੋਂ ਕਲਰ, ਬਹੁਤ ਹੀ ਸੋਹਣਾ ਪੀਸ ਹੈ ਜੀ ਇਹ ਵੀ। ਇਸ ਵਾਰੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਹੁਣ ਜਿਹੜੀਆਂ ਪਾਰਟੀ ਕਲੈਕਸ਼ਨ ਲੈ ਕੇ ਆਣੀ ਹੈ ਨਾ, ਕੁਝ ਹਟ ਕੇ ਲੈ ਕੇ ਆਈਏ। ਉਹ ਜੋ ਸਾਰਾ ਕੁਝ ਸੇਮ ਸੇਮ ਹੀ ਮਾਰਕੀਟ 'ਚ ਵੀ ਆਈ ਜਾਂਦਾ, ਉਹ ਚੀਜ਼ ਨਾ ਲੈ ਕੇ ਆਈਏ, ਕੁਝ ਤੇ ਅਲੱਗ ਕਰੀਏ। ਤੇ ਪਤਾ ਨਹੀਂ ਹੁਣ ਕਾਮਯਾਬ ਹੋਏ ਆ ਕਿ ਨਹੀਂ ਹੋਏ ਹੋਵਾਂਗੇ, ਤਾਂ ਹੀ ਤੇ ਇੰਨੀ ਸ਼ਾਪਿੰਗ ਕਰੀ ਜਾਂਦੇ ਹੋ। ਤੇ ਤੁਹਾਡਾ ਬਹੁਤ ਧੰਨਵਾਦ ਸਾਰਿਆਂ ਦਾ। ਇਹ ਦੇਖੋ ਜੀ, ਬਰਾਸੋ ਆ ਗਈ ਹੈ ਸਾਡੇ ਕੋਲ, ਸਿੰਗਲ ਹੀ ਪੀਸ ਜੇ। ਕੁਲਵਿੰਦਰ ਆਂਟੀ, ਇਹ ਤੁਸੀਂ ਵੀਡੀਓ ਵੇਖ ਲੋਗੇ ਨਾ ਤੇ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਤੁਸੀਂ ਓਕੇ ਕਰਾ ਲੈਣੀ ਹੈ, ਪਰ ਆਪਾਂ ਦਿਖਾਣੀ ਜ਼ਰੂਰ ਆ। ਆਹ ਦੇਖੋ, ਉਹਨਾਂ ਨੇ ਮੇਰੇ ਕੋਲ ਬੜੀ ਬਰਾਸੋ ਮੰਗੀ ਸੀ, ਮੇਰੇ ਇੱਕ ਹੈਗੇ ਨੇ ਕਸਟਮਰ, ਉਹਨਾਂ ਦਾ ਨਾਂ ਲੈ ਰਹੀ ਹਾਂ ਮੈਂ। ਆਹ ਦੇਖੋ ਜੀ, ਉਹੀ ਕਲਰ ਹੈਗਾ ਜੀ ਜਿਹੜਾ ਮੰਗਦੇ ਸੀਗੇ, ਰਾਮਾ ਗ੍ਰੀਨ ਕਲਰ ਵਿਦ ਬਿਊਟੀਫੁਲ ਔਰ ਅਸਲੀ ਵਾਲੀ ਬਰਾਸੋ ਹੈ, ਕੋਈ ਰਫ ਜੀ ਨਹੀਂ ਹੈਗੀ, ਕਾਪੀ ਨਹੀਂ ਹੈਗੀ ਜੀ, ਬਹੁਤ ਪਿਆਰੀ ਹੈ, ਠੀਕ ਹੈ। ਔਰ ਆ ਇਹਦੇ ਨਾਲ ਆਣੀ ਹੈ ਜੀ ਬਾਟਮ, ਠੀਕ ਹੈ ਜੀ। ਤੇ ਇਹ ਤੁਹਾਨੂੰ ਪੈਣਾ ਆ, ਆ ਫੁੱਲ ਸੂਟ ਜਿਹੜਾ ਤੁਹਾਨੂੰ ਪਏਗਾ ਵਿਦ ਬਾਟਮ ਵਿਦ ਬਰਾਸੋ 3500 ਦਾ, ਠੀਕ ਹੈ ਜੀ, 3500 ਦਾ। ਔਰ ਤੁਸੀਂ ਇਹਦਾ ਫੀਲ ਦੇਖੋ, ਆ ਤੁਹਾਨੂੰ ਇਦਾਂ ਹੀ ਪਤਾ ਲੱਗ ਰਿਹਾ ਹੋਏਗਾ, ਬਹੁਤ ਹੀ ਬਿਊਟੀਫੁਲ ਚੀਜ਼ ਹੈ, ਠੀਕ ਹੈ, 3500 ਦੀ। ਇਹ ਹੁਣ ਤੁਸੀਂ ਫੁੱਲ ਸੀਜ਼ਨ ਚ ਲਓਗੇ ਤੇ ਫਿਰ ਇਹ ਤੁਹਾਨੂੰ 4000 ਤੋਂ ਉੱਪਰ ਪੈਣੀ ਹੈ, ਹੁਣ ਤੁਹਾਨੂੰ 3500 ਦੀ ਪੈ ਰਹੀ ਹੈ ਜੀ, ਠੀਕ ਹੈ। ਬਹੁਤ ਹੀ ਸੋਹਣਾ ਪੀਸ ਹੈ, ਠੀਕ ਹੈ। ਐਂਡ ਲਖਨਵੀ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਲਖਨਵੀ suits ਲੈ ਕੇ ਆਓ, ਲਖਨਵੀ suits ਲੈ ਕੇ ਆਓ, ਤੇ ਅੱਜ ਹੀ ਲੈ ਆਏ ਆ, ਠੀਕ ਹੈ। ਇਹਦੀ ਬਾਟਮ ਦਾ ਕੱਪੜਾ ਖੁੱਲਾ ਡੁੱਲਾ ਹੁੰਦਾ ਹੈ ਜੀ, 2.5 ਤੋਂ ਵੀ ਜ਼ਿਆਦਾ ਹੁੰਦਾ ਹੈ। ਤੇ ਇਹ ਆ ਗਈ ਹੈ ਜੀ ਇਹਦੀ ਸ਼ਰਟ, ਪਿਓਰ ਲਖਨਵੀ ਕੱਪੜਾ ਹੈ, ਪਿਓਰ ਲਖਨਵੀ ਸੂਟ ਹੈ, ਕਾਪੀ ਨਹੀਂ ਹੈਗੀ। ਆ ਦੇਖੋ, ਨਾ ਬਣ ਕੇ ਬਹੁਤ ਹੀ ਬਿਊਟੀਫੁਲ ਲੱਗਦੇ ਨੇ, ਬਹੁਤ ਸੋਹਣਾ ਕੰਮ ਹੋਇਆ ਹੁੰਦਾ ਹੈ, ਪ੍ਰੋਪਰ ਲਖਨਵੀ ਵਰਕ ਹੈ ਔਰ ਵਿਦ ਬਿਊਟੀਫੁਲ ਆ ਗੋਟੇ ਵਾਲਾ ਕੰਮ, ਪੱਤੀਆਂ ਦਾ ਕੰਮ ਹੈ ਜਿਹੜਾ, ਬਹੁਤ ਸੋਹਣਾ ਪੀਸ ਹੈ ਜੀ, ਠੀਕ ਹੈ। ਐਂਡ ਇਹਦੇ ਬਾਰਡਰ ਤੇ, ਘੇਰੇ ਦੇ ਬਾਰਡਰ ਤੇ ਦੇਖੋ, ਆਹ ਦੇਖੋ, ਆਹ ਤੁਹਾਨੂੰ ਮਿਲਣਾ ਹੈ ਘੇਰੇ ਦਾ ਬਾਰਡਰ, ਠੀਕ ਹੈ। ਬੈਕ ਇਹਦੀ ਪਲੇਨ ਹੋਏਗੀ, ਬਾਟਮ ਪਲੇਨ ਹੋਏਗੀ, ਦੁਪੱਟਾ ਬਨਾਰਸੀ, ਆਹ ਦੇਖੋ, ਬਿਊਟੀਫੁਲ ਪੀਸ, ਠੀਕ ਹੈ ਜੀ। ਆਹ ਦੇਖੋ, party suit, party collection, exclusive pieces, ਠੀਕ ਹੈ। ਆਰਾਮ ਦੇ ਨਾਲ ਬਾਅਦ ਵਿੱਚ ਵੀ ਤੁਸੀਂ ਵੇਅਰ ਕਰ ਸਕਦੇ ਹੋ। ਆ ਦੁਪੱਟੇ ਤੁਹਾਡੇ ਪਤਾ ਨਹੀਂ ਕਿੰਨੇ suits ਨਾਲ ਕੰਮ ਆ ਸਕਦੇ ਨੇ। ਇਹਦੇ ਚ ਤੁਹਾਨੂੰ ਨਾ ਇੱਕ ਆਹ ਕਲਰ ਆ, ਬਾਕੀ ਆ ਤੁਹਾਨੂੰ ਆ ਹੈਂਗਰ ਤੇ ਹੀ ਦਿਖਾ ਦਿੰਦੇ ਆ। ਆਹ ਦੇਖੋ।
ਇਹਦਾ ਪ੍ਰਾਈਸ ਰਹੂਗਾ ਜੀ 3490।
ਹਾਂ, ਤੇ ਬਾਕੀ ਆ ਦੋ ਕਲਰ ਇੱਦਾਂ ਹੀ ਦਿਖਾ ਦਿਓ ਜੀ। ਆ ਦੇਖੋ, ਇੱਕ ਘੀਆ ਕਲਰ ਹੈ ਔਰ ਇੱਕ ਲਾਈਟ ਬੇਜ ਜਿਹਾ ਕਲਰ ਹੈ। ਬਿਊਟੀਫੁਲ ਕਲਰਸ ਦੋਨੋਂ ਹੀ, ਠੀਕ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਪੀਸਿਸ ਨੇ, ਠੀਕ ਹੈ। ਸੋ ਜਿਨ੍ਹਾਂ ਨੂੰ ਵੀ ਪਸੰਦ ਆਉਂਦੇ ਆ ਨਾ, ਤੁਸੀਂ ਬਸ ਬੁੱਕ ਕਰ ਲਓ ਜਲਦੀ, ਕਿਉਂਕਿ ਬੜੀ ਅੱਛੀ ਵਾਲੀ ਕਲੈਕਸ਼ਨ ਹੈਗੀ ਹੈ ਔਰ ਨਿਕਲ ਵੀ ਜਲਦੀ ਜਾਂਦੇ ਹੁੰਦੇ ਨੇ ਇਹ ਪੀਸਿਸ, ਠੀਕ ਹੈ। ਹੁਣ ਦੇਖੋ, ਇੱਕ ਤੁਹਾਨੂੰ ਹਰ ਰੇਂਜ ਦੇ ਸੂਟ ਦਿਖਾ ਰਹੇ ਹਾਂ ਤੁਹਾਨੂੰ ਅੱਜ ਆਪਾਂ। ਹੁਣ ਆਹ ਦੇਖੋ, ਇਹਨੂੰ ਖੋਲਣ ਦੀ ਲੋੜ ਤੇ ਨਹੀਂ ਹੈਗੀ। ਇਹ ਪੂਰਾ ਅੱਛੀ ਵਾਲੀ ਜਾਰਜਟ, ਫੀਲ ਦੇਖੋ ਇਹਦਾ ਤੁਸੀਂ, ਰਫ ਜੀ ਜਾਰਜਟ ਨਹੀਂ ਹੈਗੀ। ਰਨਿੰਗ ਦੇ ਵਿੱਚ ਤੁਹਾਨੂੰ ਇਹ ਮਿਲਣਾ ਹੈ 5 ਮੀਟਰ। ਔਰ ਦੁਪੱਟਾ ਦੇਖੋ ਇਹਦਾ, ਪ੍ਰਾਈਸ ਵੀ ਇਹਦਾ ਬੜਾ ਸੋਹਣਾ ਜੇ। ਦੋ ਹੀ ਕਲਰ ਹੈਗੇ ਇਹ 'ਚ, ਜੇ ਕਿਸੇ ਨੂੰ ਪਸੰਦ ਆਉਂਦਾ ਹੈ ਤੇ ਜਲਦੀ ਤੋਂ ਜਲਦੀ ਬੁੱਕ ਕਰਵਾ ਲਿਓ। ਆਹ ਦੇਖੋ, ਇਹ ਇਹਦਾ ਦੁਪੱਟਾ ਹੈ, ਬਿਊਟੀਫੁਲ ਪੀਸ, 999 ਦਾ ਹੈ ਜੀ ਸਿਰਫ, ਠੀਕ ਹੈ। ਇਹਦੇ 'ਚ ਦੋ ਰੰਗ ਨੇ, ਦੂਸਰਾ ਕਲਰ ਇਹ ਹੈ, ਬਹੁਤ ਹੀ ਬ੍ਰਾਈਟ ਔਰ ਬੜਾ ਹੀ ਬਿਊਟੀਫੁਲ ਕਲਰ ਹੈ, ਉਹ ਵੀ ਬੜਾ ਅੱਛਾ ਵਾਈਨ ਕਲਰ।
ਦੁਪੱਟਾ ਖੋਲ ਦੋ।
ਠੀਕ ਹੈ ਜੀ, ਦੁਪੱਟਾ ਇਹਦਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਬਿਊਟੀਫੁਲ ਪੀਸ, ਠੀਕ ਹੈ। ਆ ਦੋਨੋਂ ਆ, ਦੋਨਾਂ ਦੀ ਆਪਣੀ ਗ੍ਰੇਸ।
ਪ੍ਰਾਈਸ ਰਹੂਗਾ 999।
999, ਦੋਨੋਂ ਈਚ 999, ਠੀਕ ਹੈ ਜੀ। ਸੋ ਇੱਕ ਹੋਰ ਆ, ਲਾਸਟ ਨਾਟ ਲੀਸਟ। ਇਹਦੇ ਚ ਵੀ ਕਲਰਸ ਹੈਗੇ ਨੇ, ਉਹ ਤੁਹਾਨੂੰ ਦਿਖਾ ਦਿੰਨੇ। ਪਹਿਲਾਂ ਤੁਹਾਨੂੰ ਖੋਲ ਕੇ ਦਿਖਾ ਦਈਏ। ਆ ਆਏਗੀ ਜੀ ਇਹਦੀ ਬਾਟਮ, ਠੀਕ ਹੈ ਜੀ। ਬਹੁਤ ਹੀ ਬਿਊਟੀਫੁਲ ਪੀਸ ਹੈ। ਸਤਿ ਸ਼੍ਰੀ ਅਕਾਲ। ਤੇ ਆ ਬੜਾ ਹੀ ਪਿਆਰਾ ਪਿਓਰ ਮਸਲੀਨ ਮਡਾਲ ਹੁੰਦੀ ਹੈ ਜਿਹੜੀ, ਉਹ ਫੈਬਰਿਕ ਹੈ। ਆ ਇਹਦਾ ਗਲਾ ਬਣਿਆ ਹੋਇਆ ਜੇ, ਬਿਊਟੀਫੁਲ ਗਲਾ ਵਿਦ ਪ੍ਰੋਪਰ ਸਿਤਾਰੇ ਵਰਕ ਹੋਇਆ ਹੋਇਆ, ਠੀਕ ਹੈ। ਬਾਕੀ ਸਾਰੇ ਤੇ ਤੁਹਾਨੂੰ ਆ ਛੋਟੀ ਜੀ ਬੜੀ ਪਿਆਰੇ ਸੋਬਰ ਜੇ ਕਲਰ ਦੀ ਬੂਟੀ ਮਿਲ ਰਹੀ ਹੈ, ਠੀਕ ਹੈ ਜੀ। ਬੈਕ ਇਹਦੀ ਪਲੇਨ ਮਿਲਣੀ ਹੈ ਤੁਹਾਨੂੰ, ਠੀਕ ਹੈ। ਐਂਡ ਦੁਪੱਟਾ ਇਹਦਾ ਬਹੁਤ ਹੀ ਪਿਆਰਾ ਹੈ, ਡਿਜ਼ਾਈਨਰ ਦੁਪੱਟਾ। ਆ ਦੇਖੋ, ਗਰਲਿਸ਼ ਜਿਹਾ ਪੀਸ ਹੈ, beautiful piece, colour combination, beautiful colour combination. ਤੇ ਪ੍ਰਾਈਸ ਹੈਗਾ ਹੈ ਜੀ ਇਹਦਾ 2390, ਠੀਕ ਹੈ ਜੀ। ਪ੍ਰਾਈਸ ਹੈਗਾ ਇਹ 'ਚ 2390। ਇਹਦੇ ਵੀ ਤੁਹਾਨੂੰ ਕਲਰ ਦੱਸ ਦਈਏ, ਸਾਡੇ ਕੋਲ ਜਿਹੜੇ ਕਲਰਸ ਅਵੇਲੇਬਲ ਹੈਗੇ ਇਹਦੇ ਵਿੱਚ। ਇੱਕ ਤੁਹਾਨੂੰ ਖੋਲ ਕੇ ਦਿਖਾਤਾ, ਇੱਕ ਇਹਦੇ ਚ ਆਹ ਵਾਲਾ ਕਲਰ ਹੈਗਾ ਤੇ ਇੱਕ ਇਹਦੇ ਚ ਆਹ ਵਾਲਾ ਕਲਰ ਹੈ। ਆਹ ਦੇਖੋ ਜੀ, ਉਹ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਤਾ। ਡਿਜ਼ਾਈਨਿੰਗ ਸੇਮ ਰਹੇਗੀ ਔਰ ਕਲਰਸ ਐਦਾਂ ਮਿਲਣਗੇ ਅਲੱਗ-ਅਲੱਗ ਜੀ, ਠੀਕ ਹੈ ਜੀ। ਸੋ ਇਦਾਂ ਹੀ ਕਰਦੇ ਰਹੋ ਜੀ ਸ਼ਾਪਿੰਗ। ਹੁਣ ਆ ਰਿਹਾ ਜਿੱਦਾਂ ਵੈਡਿੰਗ ਸੀਜ਼ਨ। ਇੱਕ ਹੋਰ ਸੱਚ ਰਿਕੁਐਸਟ ਸੀ ਕਿ ਜਿਹੜੀਆਂ ਭੈਣਾਂ ਸਾਡੇ ਕੋਲ ਸੂਟ ਸਵਾਉਂਦੇ ਨੇ, ਉਹ ਸਾਨੂੰ ਪਲੀਜ਼ ਟਾਈਮਲੀ ਪਹਿਲਾਂ ਹੀ ਸੂਟ ਦੇ ਕੇ ਜਾਇਆ ਕਰੋ। ਬਹੁਤ ਹੀ ਕਾਹਲੀ ਦੇ ਵਿੱਚ ਸੂਟ ਅਸੀਂ ਸੀ ਤੇ ਦੇਵਾਂਗੇ, ਬਟ ਉਹ ਇੰਨੀ ਅੱਛੀ ਆਊਟਪੁੱਟ ਨਹੀਂ ਆਉਂਦੀ ਫਿਰ। ਗੁੱਡ ਥਿੰਗਸ ਟੇਕ ਟਾਈਮ, ਹੈ ਨਾ? ਉਹ ਚੀਜ਼ ਯਾਦ ਰੱਖਿਆ ਕਰੋ ਤੇ ਖੁੱਲੇ ਟਾਈਮ ਨਾਲ ਆਇਆ ਕਰੋ ਸਾਡੇ ਕੋਲ, ਠੀਕ ਹੈ ਜੀ। ਇਦਾਂ ਹੀ ਕਰਦੇ ਰਹੋ ਸ਼ਾਪਿੰਗ, ਜੁੜੇ ਰਹੋ ਜੀ ਸਾਡੇ ਨਾਲ। ਅੱਜ ਦੇ ਜਿਹੜੇ ਜਿਹੜੇ ਪੀਸਿਸ ਤੁਹਾਨੂੰ ਪਸੰਦ ਆ ਰਹੇ, ਸਕਰੀਨਸ਼ਾਟ ਲਓ ਤੇ ਸਾਡੇ ਨੰਬਰ ਤੇ ਦਿਓ ਭੇਜ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।